ਵਜੇ ਤੋਂ ਆਪਣੀ ਵਾਰਡ ਦੇ ਵਿੱਚ ਡੋਰ ਟੂ ਡੋਰ ਕਰ ਰਿਹਾ ਹਾਂ। ਇਸ ਵੇਲੇ ਵੀ 7 ਵੱਜ ਚੁੱਕੇ ਹੋਣੇ ਆ। 12 ਘੰਟੇ ਤੋਂ ਹੀ ਕੋਈ ਵੀ ਇੱਕ ਵੀ ਫਰਕ ਨਹੀਂ ਪਿਆ, ਸਗੋਂ ਹਰ ਵਾਰੀ ਵਧਿਆ ਹੀ ਆ। ਨਹੀਂ ਤਾਂ ਕਿਸੇ ਵੇਲੇ ਕੋਈ ਸਲੋ ਹੁੰਦਾ ਆ, ਵੱਧ ਤੋਂ ਵੱਧ ਲੋਕ ਨਾਲ ਜੁੜੇ ਆ ਤੇ ਇੰਨਾ ਵੱਡਾ ਪਿਆਰ, ਇੰਨਾ ਵੱਡਾ ਹੁੰਗਾਰਾ, ਤਾਂ ਮੈਂ ਤਾਂ ਆਪ ਹੈਰਾਨ ਆ ਵੀਰੇ।
ਕੀ ਲੱਗਦਾ ਹੈ, ਕਿਸ ਤਰ੍ਹਾਂ ਦੀ ਟੱਕਰ ਲੱਗਦੀ ਪਈ ਆ ਹੁਣ? ਕਿਉਂਕਿ ਦੂਸਰੀਆਂ ਵਿਰੋਧੀ ਧਿਰਾਂ ਤੇ ਨਜ਼ਰ ਨਹੀਂ ਆ ਰਹੀ ਹੈ। ਕਿਸ ਤਰ੍ਹਾਂ ਦੀ ਟੱਕਰ ਲੱਗ ਰਹੀ ਹੈ ਤੁਹਾਨੂੰ?
ਹੁਣ ਤਾਂ ਇਲੈਕਸ਼ਨ ਮੇਰੀ ਰਹਿ ਹੀ ਨਹੀਂ ਗਈ ਵੀਰੇ। ਹੁਣ ਤਾਂ ਇਲੈਕਸ਼ਨ ਲੋਕਾਂ ਦੀ ਆ ਤੇ ਲੋਕ ਆਪ ਗਲੀਆਂ ਚੋਂ, ਘਰਾਂ ਚੋਂ ਬਾਹਰ ਨਿਕਲ ਕੇ, ਤੇਰੇ ਸਾਹਮਣੇ ਹੀ ਆ ਸਾਰਾ ਕੁਝ।
ਔਰ ਮੈਂ ਸੁਣਿਆ ਕਾਫੀ ਲੋਕ ਜੁਆਇਨ ਵੀ ਕੀਤੇ ਨੇ। ਕਿੰਨੇ ਕੁ ਲੋਕ ਹੋਰ ਜੁਆਇਨ ਕੀਤੇ ਨੇ ਅੱਜ ਆਮ ਆਦਮੀ ਪਾਰਟੀ ਦੇ? ਕੁਝ ਲੋਕ ਜੁਆਇਨ ਕੀਤੇ ਨੇ ਜੀ?
ਨਹੀਂ, ਹਰ ਰੋਜ਼ ਜੁਆਇਨ ਕਰ ਰਹੇ ਆ ਸਾਰੇ। ਅਕਾਲੀ ਦਲ ਵੀ ਜੁਆਇਨ ਕਰ ਰਿਹਾ ਆ, ਆਮ ਆਦਮੀ ਪਾਰਟੀ ਵੀ ਜੁਆਇਨ ਕਰ ਰਹੀ ਹੈ। ਜਿਹੜੇ ਸਾਡੇ Congress ਦੇ ਵੀਰ ਗਏ ਸੀ, ਉਹ ਵੀ ਵਾਪਸ ਆ ਗਏ ਆ।
ਕੀ ਕਹਿਣਾ ਚਾਹੋਗੇ ਹੋਰ ਜਿਹੜੇ ਵੀਰ ਜੇ ਗਏ ਸੀਗੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਕਿ ਵਾਪਸ ਆਉਣ, Congress ਦਾ ਦੁਬਾਰਾ ਤੋਂ ਹੱਥ ਫੜਨ?
ਮੈਂ ਤੇ ਇਹੋ ਹੀ ਬੇਨਤੀ ਸਾਰਿਆਂ ਨੂੰ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ ਵੀ ਦੁਬਾਰਾ Congress ਨੂੰ ਜੁਆਇਨ ਕਰੋ, ਉਹਨੂੰ ਮਜ਼ਬੂਤ ਕਰੋ ਤੇ ਦੁਬਾਰਾ ਸਰਕਾਰ ਬਣਾਈਏ 2027 ਦੇ ਵਿੱਚ। ਫਿਰ ਚੰਗੇ ਦਿਨ ਆਉਣ ਜਿਹੜੇ ਲੋਕਾਂ ਨੂੰ ਵਿਖਾਏ ਗਏ ਸੀ ਉਹ।
ਕੀ ਲੱਗਦਾ ਲੋਕ, ਔਰਤਾਂ ਕਹਿੰਦੀਆਂ ਨੇ ਹਜ਼ਾਰ ਹਜ਼ਾਰ ਰੁਪਇਆ ਨਹੀਂ ਆਇਆ ਹਜੇ ਤੱਕ, ਕਿਉਂਕਿ ਲੰਮੇ ਚਿਰ ਤੋਂ ਉਹਨਾਂ ਦੀ 3 ਸਾਲ ਹੋ ਗਏ ਨੇ ਟੈਨਿਓਰ। ਕੀ ਲੱਗਦਾ ਲੋਕੀ ਕਹਿੰਦੇ, ਜਨਾਨੀਆਂ ਕਹਿੰਦੀਆਂ ਨੇ ਤਿੰਨ ਤਿੰਨ ਹਜ਼ਾਰ ਹਜ਼ਾਰ ਰੁਪਇਆ ਨਹੀਂ ਆਇਆ ਸਾਨੂੰ?
ਭਾਜੀ, ਮੈਂ ਤਾਂ ਇੱਕ ਵਾਰੀ ਆਹ ਹੁਣੇ ਡੋਰ ਟੂ ਡੋਰ ਕਰਕੇ ਆਇਆ, 1000 ਰੁਪਏ ਛੱਡੋ, ਕਿਸੇ ਨੂੰ ਕਣਕ ਵੀ ਨਹੀਂ ਮਿਲੀ। ਕੁਝ ਵੀ ਨਹੀਂ ਮਿਲਿਆ ਇਸ ਵੇਲੇ। 1000 ਰੁਪਏ ਤਾਂ ਬਹੁਤ ਦੂਰ ਦੀ ਗੱਲ ਹੈ, ਜਦੋਂ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਰਹਿ ਗਈ ਬਸ।
ਤੁਹਾਡੀ ਪ੍ਰਾਇਓਰਟੀ ਰਹਿਣਗੀਆਂ ਜਿਹੜੀਆਂ ਚੀਜ਼ਾਂ ਬੰਦ ਹੋਈਆਂ ਨੇ, ਉਹਨੂੰ ਲਿਆ ਕੇ ਦਿੱਤਾ ਜਾਵੇ ਤਾਂ ਜੋ ਕਿ ਆਮ ਲੋਕ ਫਰਕ ਜਿਨ੍ਹਾਂ ਨੂੰ ਪੈਂਦਾ ਪਿਆ, ਉਹਨਾਂ ਨੂੰ ਫਰਕ ਨਾ ਪੈ ਸਕੇ ਕਿਸੇ ਜਗ੍ਹਾ ਤੇ?
ਪੂਰੀ ਸਾਫ਼ ਨੀਤ ਨਾਲ ਮਿਹਨਤ ਕਰਕੇ ਜਿਹੜੀ ਵੀ ਚੀਜ਼ ਦੀ ਕਮੀ ਆ, ਉਹ ਪੂਰੀ ਜ਼ਰੂਰ ਕਰੂੰਗਾ। ਜਿੱਥੇ ਇਹਨਾਂ ਦੀ ਲੜਾਈ ਹੋਊ, ਅੱਗੇ ਹੋ ਕੇ ਲੜੂੰਗਾ।
ਠੀਕ ਹੈ, ਆਓ ਬਾਬਾ ਜੀ ਆਓ। ਕੀ ਕਹਿਣਾ ਚਾਹੋਗੇ, ਅੱਜ ਸਵੇਰ ਤੋਂ ਹੀ ਡੋਰ ਟੂ ਡੋਰ ਕਰ ਰਹੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਜੀ? ਔਰ ਤੁਸੀਂ ਤੇ ਇਸ ਵਾਰਡ ਤੇ ਵੀ ਹੋ, ਜਗ੍ਹਾ ਤੇ ਵੀ ਹੋ, ਕੀ ਕਹਿਣਾ ਚਾਹੋਗੇ?
ਮੈਂ ਇਹੋ ਕਹਿਣਾ ਚਾਹਾਂਗਾ ਕਿ ਸਾਡਾ ਭਰਾ rashpal Singh, ਜੋ ਕਿ Congress ਪਾਰਟੀ ਤੋਂ ਇਲੈਕਸ਼ਨ ਲੜ ਰਿਹਾ ਹੈ, ਇਸ ਵੇਲੇ ਮੇਰਾ ਸਾਰਾ ਇਲਾਕਾ ਨਿਊ ਮਾਡਲ ਟਾਊਨ ਇਹਦੇ ਨਾਲ ਦਿਨ ਰਾਤ ਇੱਕ ਕਰ ਰਿਹਾ ਹੈ ਔਰ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਰੀ ਵਾਰਡ ਦੇ ਵਿੱਚੋਂ ਵੱਧ ਤੋਂ ਵੱਡੀ ਲੀਡ ਮਾਡਲ ਟਾਊਨ ਚੋਂ ਦਵਾ ਕੇ ਭੇਜਾਂਗੇ, ਕਿਉਂਕਿ ਅੱਜ ਡੋਰ ਟੂ ਡੋਰ ਕੀਤਾ ਹੈ। ਤੁਸੀਂ ਵੀ ਸਾਰੇ ਪੱਤਰਕਾਰ ਭਰਾ ਨਾਲ ਹੀ ਰਹੇ ਔਰ ਤੁਸੀਂ ਰਿਪੋਰਟਾਂ ਵੀ ਇਕੱਠੀਆਂ ਕਰਦੇ ਰਹਿੰਦੇ ਹੀ ਹੋ। ਤੇ ਸੀਟ ਤੇ ਸਾਡੀ ਜਿੱਤੀ ਆ, ਪਰ ਇਹ ਹੁਣ ਲੀਡ ਤੁਹਾਨੂੰ ਉਦੋਂ ਦੱਸ ਦਿਆਂਗੇ ਸ਼ਾਮ ਨੂੰ, ਉਹ ਤੁਹਾਨੂੰ ਕਾਪੀ ਭਰ ਜੂਗੀ।
ਕੀ ਲੱਗਦਾ, ਕੀ ਮੁੱਦੇ ਕੀ ਨੇ ਇਸ ਵਾਰ? ਲੱਗਦਾ ਕੋਈ ਇੱਕ ਹੋਗਾ ਲੋਕਲ ਮੁੱਦੇ, ਕੁਝ ਦੋ ਤਿੰਨ ਹੈ ਨੇ ਇਸ ਇਲਾਕੇ 'ਚ ਮੁੱਦੇ ਤੁਹਾਡੇ ਜਿਹੜੇ ਹੱਲ ਹੋਣ ਵਾਲੇ ਨੇ?
ਨਹੀਂ, ਸਾਡੇ ਮੁੱਦੇ ਤੇ ਕੋਈ ਐਡੇ ਹੈ ਨਹੀਂ ਆ। ਚਲੋ ਪਰਮਾਤਮਾ ਦੀ ਕਿਰਪਾ ਹੈ, ਅੱਗੇ ਵੀ ਅਸੀਂ Congress ਨਾਲ ਜੁੜ ਰਹੇ ਹਾਂ, ਕਿਉਂਕਿ Congress ਲੀਡਰਸ਼ਿਪ ਜਿਹੜੀ ਆ ਉਹ ਵੱਧ ਚੜ੍ਹ ਕੇ ਲੋਕਾਂ ਦੇ ਕੰਮ ਕਰਦੀ ਆ ਤੇ ਕੋਈ ਅਸੀਂ ਕਮੀ ਪੇਸ਼ੀ ਰਹਿਣ ਨਹੀਂ ਦਿੱਤੀ ਵੈਸੇ।
ਲੱਗਦਾ ਪਿਛਲੀ ਵਾਰ ਔਰਤਾਂ ਨਾਲ ਜਿਹੜਾ ਹੈ ਉਹ ਖੇਲ ਖੇਲੀ ਗਈ ਆ, ਹਜ਼ਾਰ ਹਜ਼ਾਰ ਰੁਪਏ ਦੇਣ ਦੀ ਗੱਲ ਕੀਤੀ ਗਈ ਸੀ, ਲੇਕਿਨ ਹਜੇ ਤੱਕ ਮਿਲਿਆ ਨਹੀਂ। ਲੱਗਦਾ ਵੀ ਉਹ ਵੀ ਖੇਡ ਹੋਇਆ।
ਵੇਖੋ ਜੀ, ਇਹ ਤੇ ਹੁਣ ਜਿਨ੍ਹਾਂ ਨੇ ਔਰਤਾਂ ਨਾਲ ਝੂਠ ਮਾਰਿਆ ਉਹ ਜਵਾਬ ਦੇਣਗੇ। ਬਾਕੀ ਜੇ ਸਾਡੀ ਸਰਕਾਰ ਹੋਊ ਤੇ ਅਸੀਂ ਜੋ ਵਾਅਦੇ ਕਰਾਂਗੇ ਉਹ ਪੂਰੇ ਕਰਾਂਗੇ, ਔਰ ਜੋ ਅੱਜ ਵੀ ਅਸੀਂ ਕੌਂਸਲਰ ਦੀ ਇਲੈਕਸ਼ਨ ਲਈ ਲੋਕਾਂ ਨਾਲ ਜੋ ਵਾਅਦੇ ਕਰਾਂਗੇ ਉਹ ਵੀ ਪੂਰੇ ਕਰਕੇ ਦਿਆਂਗੇ।
ਠੀਕ ਹੈ।
ਔਰ ਕਰਕੇ।